ਉਹ ਵੀ ਚੁੱਪ ਰਹੋ, ਤੁਹਾਨੂੰ ਮੈਂ ਪਹਿਲਾਂ ਟਰੈਕਟਰ ਵਿਖਾਇਆ ਸੀਗਾ ਬਿਜਲੀ ਵਾਲੀ ਮੋਟਰ ਤੇ ਚੱਲਦਾ, ਹੁਣ ਮੈਂ ਟਰੈਕਟਰ ਦਿਖਾਊਂਗਾ ਮੋਟਰਸਾਈਕਲ ਦੇ ਇੰਜਨ ਨਾਲ ਚੱਲਦਾ। ਕਿੱਦਾਂ ਬਾਈ ਨੇ ਤਿਆਰ ਕੀਤਾ, ਕੰਗਜ਼ਰਾਜ ਯੂਟਿਊਬਰ ਹੈ ਜੀ, ਇਹਨੇ ਐਕਸਪੈਰੀਮੈਂਟ ਕੀਤਾ, ਮੋਟਰਸਾਈਕਲ ਦੇ ਇੰਜਨ ਨਾਲ ਤੁਹਾਨੂੰ ਟਰੈਕਟਰ ਚਲਾ ਕੇ ਵਿਖਾਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੰਦੇ ਦੇ ਦਿਮਾਗ ਲਾ ਕੇ ਇਹ ਕੰਮ ਕੀਤਾ। ਤੇ ਵੀਡੀਓ ਕਰਦੇ ਹਾਂ ਸਟਾਰਟ, ਦੇਖੋ ਜੀ ਤੁਸੀਂ। ਤਾਂ ਦੋਸਤੋ ਸਭ ਤੋਂ ਪਹਿਲਾਂ ਉਹਨੇ ਕੀਤਾ ਕੀ ਆ, ਇੱਕ ਮੋਟਰਸਾਈਕਲ ਲੈ ਲਿਆ, ਉਸ ਨੂੰ ਨੀਚੇ ਦੇਖ ਲਓ ਤੁਸੀਂ ਵੀ ਇਦਾਂ ਸੈਟਿੰਗ ਕਰ ਲੂਗਾ ਵੀ ਤਾਂ ਜੋ ਟਰੈਕਟਰ ਤੇ ਰੱਖਿਆ ਜਾਵੇ। ਪਾਸੇ ਆਸੇ ਦੋਵੇਂ ਪਾਸੇ ਗਲਾਰ ਨਾਲ ਲਾ ਦੂਗਾ ਤੇ ਉਸ ਨੂੰ ਨਾਟ ਨਾਲ ਕੱਸ ਦੂਗਾ। ਹੁਣੇ ਤੁਹਾਨੂੰ ਅਸੀਂ ਕੱਸ ਕੇ ਵਿਖਾਉਣੇ ਆ। ਆਓ ਦੇਖੋ ਜੀ, ਕੱਸਤੀਆਂ ਜੀ ਨੀਚੇ ਇਧਰਲੀ ਵੀ ਰਾਡ ਲਾਤੀ, ਪਰਲੀ ਸਾਈਡ ਤੇ ਵੀ ਇੱਕ ਪੱਤੀਆਂ ਲਾਤੀਆਂ, ਲੰਮੀ ਪੱਤੀ ਮਜ਼ਬੂਤ ਪੱਤੀ ਲਾਤੀ ਤੇ ਨਾਟ ਲਾ ਕੇ ਇਦਾਂ ਦਾ ਕਰਕੇ ਕੱਸਤਾ ਵੀ ਤਾਂ ਜੋ ਮੋਟਰਸਾਈਕਲ ਹਿੱਲੇ ਨਾ ਤੇ ਟਰੈਕਟਰ ਤੇ ਆਰਾਮ ਨਾਲ ਰੱਖਿਆ ਜਾਵੇ। ਇੱਧਰ ਟਰੈਕਟਰ ਜੀ ਜਿਹੜਾ ਕਿ ਇੰਜਨ ਬਿਲਕੁਲ ਹੈ ਨਹੀਂ, ਬਿਲਕੁਲ ਗੇਅਰ ਬਾਕਸ ਰਹਿ ਗਿਆ ਜੀ ਨੀਚੇ, ਤੇ ਆਓ ਚੱਕੋ ਜੀ ਰੱਖਤਾ ਉੱਤੇ ਟਰੈਕਟਰ। ਹੁਣ ਆਪਾਂ ਸਭ ਤੋਂ ਪਹਿਲਾਂ ਦੇਖਾਂਗੇ ਵੀ ਇਹਨੂੰ ਗਲਾਰੀ ਪਾਉਣੀ ਕਿਵੇਂ ਆ ਤੇ ਇੰਜਨ ਨੂੰ ਇਹ ਨੀਚੇ ਜਿਹੜਾ ਗੇਅਰ ਬਾਕਸ ਉਹਨੂੰ ਘੁਮਾਊਗਾ ਕਿਵੇਂ, ਹਨਾ। ਦੇਖ ਲਓ ਜੀ, ਉਹ ਦੇਖੋ ਜੀ, ਇਹ ਰਿਹਾ ਇੰਜਨ, ਆ ਰਹੀ ਗਲਾਰੀ ਤੇ ਨੀਚੇ ਆਪਾਂ ਚੈਨ ਪਾਉਣੀ ਆ ਤਾਂ ਜੋ ਟਰੈਕਟਰ ਤੁਰ ਪਵੇ, ਹਨਾ। ਤੇ ਹੁਣੇ ਆਪਾਂ ਚੈਨ ਦਾ ਵੀ ਪ੍ਰਬੰਧ ਕਰ ਲੈਣੇ ਆ। ਉਹ ਦੇਖੋ ਜੀ ਥੱਲੇ ਲਾ ਰੱਖੀ ਆ, ਉਵੇਂ ਗਲਾਰੀ ਲਾ ਰੱਖੀ ਆ ਤੇ ਹੁਣੇ ਤੁਹਾਨੂੰ ਇੱਕ ਮਿੰਟਾਂ 'ਚ ਜੁਗਾੜ ਅਸੀਂ ਕਰ ਲਿਆ ਤਿਆਰ। ਸਭ ਤੋਂ ਪਹਿਲਾਂ ਅਸੀਂ ਆਹ ਜੁਗਾੜ ਲਾ ਦੇਣਾ ਜੀ, ਇਹ ਇਦਾਂ ਜੁਗਾੜ ਲਾ ਕੇ ਇਹਨੂੰ ਹੁਣ ਇਹਦੇ ਤੇ ਚੈਨ ਚੜਾ ਕੇ ਅਸੀਂ ਥੱਲੇ ਤੱਕ ਲੈ ਜਾਂਗੇ। ਇੱਥੇ ਨੂੰ ਸਭ ਤੋਂ ਪਹਿਲਾਂ ਕਰ ਲਾਂਗੇ ਵੈਲਡਿੰਗ। ਦੇਖੀ ਜਾਓ ਕਮਾਲ ਦੀ ਤਕਨੀਕ ਆ, ਬਿਲਕੁਲ ਆਮ ਜੇ ਘਰ ਦਾ ਮੁੰਡਾ ਜੀ। ਉਹ ਦੇਖੋ ਤੁਸੀਂ ਹੁਣ ਇੱਥੇ ਕਰਕੇ ਉਹਨੂੰ ਵੈਲਡਿੰਗ, ਲਓ ਜੀ ਉਹਨੇ ਜੁਗਾੜ ਲਾ ਕੇ ਸੈੱਟ ਕਰ ਲਿਆ ਤਾਂ ਜੋ ਥੱਲੇ ਸਿੱਧੀ ਚੈਨ ਸੈਟਿੰਗ ਹੋ ਸਕੇ, ਹਨਾ, ਨੀਚੇ, ਤਾਂ ਜੋ ਟਰੈਕਟਰ ਜਿਹਦੇ ਚ ਗੇਅਰ ਬਾਕਸ ਰਾਹੀਂ ਉਹ ਟਰੈਕਟਰ ਤੁਰੂਗਾ, ਅੱਗੇ ਪਿੱਛੇ ਹੋਊਗਾ। ਲਓ ਜੀ ਚੱਕ ਕੇ ਚੈਨ ਚੜਾਤੀ ਵੀਰ ਨੇ ਬੜੀ ਮਿਹਨਤ ਤੋਂ ਬਾਅਦ। ਦੋਸਤੋ ਇਸ ਵੀਡੀਓ ਵਾਸਤੇ ਘੱਟੋ ਘੱਟ ਇਹਨੂੰ ਚਾਰ ਪੰਜ ਦਿਨ ਲੱਗ ਗਏ। ਤੇ ਆਹ ਦੇਖੋ ਜੀ, ਤੇ ਉਹ ਦੇਖੋ ਜੀ ਹੁਣ ਟਰੈਕ ਸਾਰਾ ਵੈਲਡਿੰਗ ਕਰ ਦੇਣਾ ਮੋਟਰਸਾਈਕਲ ਨੂੰ ਆਪਾਂ, ਹਨਾ, ਵੀ ਤਾਂ ਜੋ ਹਿੱਲੇ ਨਾ। ਤੇ ਦੇਖੋ ਜੀ ਸਾਰਾ ਵੈਲਡਿੰਗ ਕਰਤਾ। ਲਓ ਜੀ ਟੀ ਵੀ ਐਸ ਨਾ ਸੌਰੀ ਡਿਸਕਵਰ ਮੋਟਰਸਾਈਕਲ ਆ ਜੀ ਇਹ। ਤੇ ਲਓ ਜੀ ਟਰੈਕਟਰ ਤੇ ਡਿਸਕਵਰ ਮੋਟਰਸਾਈਕਲ ਹੋ ਗਿਆ ਫਿੱਟ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਤੋਂ ਬਾਅਦ ਚਲਾ ਕੇ। ਇਸ ਦੇ ਵਾਸਤੇ ਜੀ ਪਹਿਲੀ ਗੱਲ ਤਾਂ ਦੋ ਡਰਾਈਵਰ ਚਾਹੀਦੇ ਆ ਜੀ, ਇੱਕ ਤਾਂ ਮੋਟਰਸਾਈਕਲ ਚਲਾਊਗਾ ਤੇ ਇੱਕ ਚਲਾਊ ਟਰੈਕਟਰ, ਆਹ ਦਿੱਕਤ ਹੈ। ਤੇ ਇੱਕ ਅੱਗੋਂ ਦਿਖਣਾ ਕੁਛ ਨਹੀਂ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਚਲਾ ਲੂ, ਕਿਉਂਕਿ ਐਕਸਪੈਰੀਮੈਂਟ ਆ ਇਹ, ਤੁਸੀਂ ਘਰੇ ਨਹੀਂ ਵਰਤਣਾ, ਜਸਟ ਬਾਈ ਨੇ ਐਕਸਪੈਰੀਮੈਂਟ ਕਰਕੇ ਦਿਖਾਇਆ ਜੀ। ਆਹ ਵੇਖ ਲਓ ਤੁਸੀਂ, ਇੰਜਨ ਹੈ ਨਹੀਂਗਾ, ਗੇਅਰ ਬਾਕਸ ਰਹਿ ਗਿਆ। ਤੇ ਦੇਖੋ ਜੀ ਤੁਸੀਂ ਹੁਣ ਚੱਲਦਾ ਟਰੈਕਟਰ ਤੁਹਾਨੂੰ ਦਿਖਾਉਣਗੇ। ਲਓ ਜੀ ਇੱਕ ਡਰਾਈਵਰ ਮੋਟਰਸਾਈਕਲ ਤੇ ਬਹਿ ਗਿਆ, ਇੱਕ ਬਹਿ ਗਿਆ ਟਰੈਕਟਰ ਤੇ। ਤੇ ਸਟਾਰਟ ਕਰਕੇ ਜਿਵੇਂ ਪਹਿਲਾ ਗੇਅਰ ਮੋਟਰਸਾਈਕਲ ਦਾ ਪਊ ਉਵੇਂ ਪਹਿਲਾ ਗੇਅਰ ਟਰੈਕਟਰ ਦਾ ਪਊਗਾ, ਜਿਵੇਂ ਦੂਜਾ ਗੇਅਰ ਮੋਟਰਸਾਈਕਲ ਦਾ ਪਊ ਉਵੇਂ ਦੂਜਾ ਗੇਅਰ ਟਰੈਕਟਰ ਦਾ ਪਊਗਾ, ਜਿਵੇਂ ਤੀਜਾ ਗੇਅਰ ਮੋਟਰਸਾਈਕਲ ਦਾ ਪਊ ਉਵੇਂ ਤੀਜਾ ਗੇਅਰ ਟਰੈਕਟਰ ਦਾ ਪਊਗਾ। ਲਓ ਜੀ ਕਰ ਲਿਆ ਸਟਾਰਟ ਉਹਨਾਂ ਨੇ, ਪਹਿਲਾ ਗੇਅਰ ਪਾ ਕੇ ਪਹਿਲਾਂ ਮੋਟਰਸਾਈਕਲ ਦਾ ਪਾਉਣਗੇ।
ਤਾਂ ਜੋ ਮੋਟਰਸਾਈਕਲ ਗੇਅਰ ਬਾਕਸ ਨੂੰ ਘੁਮਾਵੇ, ਗਲਾਰੀਆਂ ਨੂੰ ਘੁਮਾਵੇ। ਤੇ ਲਓ ਜੀ, ਹੁਣ ਟਰੈਕਟਰ ਦਾ ਪਹਿਲਾ ਗੇਅਰ, ਬੈਕ ਦਾ ਗੇਅਰ ਪਾਇਆ ਜਾਊਗਾ, ਕਿਉਂਕਿ ਬੈਕ ਕਰਨਾ। ਲਓ ਜੀ, ਠੀਕ ਹੈ ਨਾ ਜੀ, ਚੱਲ ਪਿਆ ਪਿੱਛੇ ਨੂੰ ਤੇ ਟਰੈਕਟਰ ਥੋੜਾ ਜਿਹਾ ਹੌਲੀ ਹੌਲੀ ਤੁਰਦਾ। ਵੈਸੇ ਐਕਸਪੈਰੀਮੈਂਟ ਕਾਮਯਾਬ ਆ ਬਾਈ ਜੀ, ਐਕਸਪੈਰੀਮੈਂਟ ਸਿਰਾ ਲਾਤਾ ਕੰਗਸਰਾਜ ਯੂਟਿਊਬਰ ਨੇ। ਐਕਸਪੈਰੀਮੈਂਟ ਕਿੰਗ ਇਹ ਆ ਜੀ ਸਹੀ। ਨਾਲੇ ਵੇਖੋ ਲਈ ਮਾਲੀ ਹਾਲਤ ਆ ਤੇ ਗੰਦੇ ਜਿਹੇ ਕੈਮਰੇ ਨਾਲ ਵੀਡੀਓ ਬਣਾਈ ਆ, ਜੋ ਕਿ ਕਾਫੀ ਸਿਰਾ ਵੀਡੀਓ ਲੱਗੀ ਮੈਨੂੰ। ਤੁਸੀਂ ਦੇਖੋ, ਤੁਸੀਂ ਸਿਰਾ ਲੱਗਿਆ ਪਿਆ, ਬਾਬੇ ਬੜਾ ਖੁਸ਼ ਆ ਦੇਖੋ ਹਨਾ, ਚਲਾ ਲਿਆ ਉਹਨੇ, ਕਿਉਂਕਿ ਖੁਸ਼ੀ ਹੁੰਦੀ ਹੈ ਯਾਰ, ਐਕਸਪੈਰੀਮੈਂਟ ਆ, ਕਾਮਯਾਬ ਹੋ ਗਿਆ। ਲਓ ਜੀ, ਹੁਣ ਆਪਾਂ ਤੁਹਾਨੂੰ ਪ੍ਰੋਪਰ ਚਲਾ ਕੇ ਵਿਖਾਉਣੇ ਆ। ਟਰੈਕਟਰ ਹੌਲੀ ਹੌਲੀ ਪਿੱਛੇ ਜਾ ਰਿਹਾ, ਹੁਣ ਤੁਹਾਨੂੰ ਭਜਾ ਕੇ ਵੀ ਵਿਖਾਵਾਂਗੇ। ਇਹ ਨਹੀਂ ਵੀ ਨਿਰਾ ਪੂਰਾ ਅਸੀਂ ਸਿਰਫ ਇਦਾਂ ਹੀ ਵਿਖਾ ਦਾਂਗੇ ਤੁਹਾਨੂੰ, ਪੂਰਾ ਟਰੈਕਟਰ ਫਟਾਫਟ ਭਜਾ ਕੇ ਵਿਖਾਵਾਂਗੇ, ਨਚਾ ਕੇ ਵਿਖਾਵਾਂਗੇ। ਦੇਖੋ ਜੀ, ਟਰੈਕਟਰ ਬੈਕ ਜਾ ਗਿਆ, ਚਲਾ ਪਿੱਛੇ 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 ਪਿੱਛੇ। ਭਰਾਵਾ ਮਗਰ ਸੱਟ ਨਾ ਦਈਂ, ਵੇਖੀ ਭਰਾਵਾ, ਤੂੰ ਤਾਂ ਟਾਈਮ ਹੀ ਬੜਾ ਲਾਤਾ ਬੈਕ ਕਰਨ ਤੇ। ਲਓ ਜੀ, ਹੁਣ ਗੇਅਰ ਪਾਊਗਾ ਦੂਜਾ, ਟਰੈਕਟਰ ਦਾ ਗੇਅਰ ਵੀ ਦੂਜਾ ਪਾਇਆ ਜਾਊਗਾ ਤੇ ਹੁਣ ਆਪਾਂ ਤੇਜ਼ ਤੇਜ਼ ਘੁਮਾ ਕੇ ਵਿਖਾਵਾਂਗੇ ਤੁਹਾਨੂੰ, ਚਲਾ ਕੇ ਵਿਖਾਵਾਂਗੇ। ਲਓ ਵੀ, ਉਹ ਚੱਲੀ ਜਾਂਦੀ ਗਲਾਰੀ ਮੋਟਰਸਾਈਕਲ ਦੇ ਇੰਜਨ ਤੇ ਦੂਜੇ ਤੀਜੇ ਗੇਅਰ ਚ, ਤੀਜੇ ਚ ਕਰਤਾ ਜੀ। ਹੁਣ ਦੇਖ ਲਓ ਤੁਸੀਂ ਐ ਕਿੰਨੀ ਫਾਸਟ ਚੱਲਦੀ, ਕੰਬਦੀ ਪਈ ਆ। ਮੰਨਣਾ ਪਊਗਾ ਜੀ, ਐਕਸਪੈਰੀਮੈਂਟ ਬਹੁਤ ਤਗੜਾ ਰਿਸਕ ਲੈ ਕੇ। ਲਓ ਜੀ, ਹੁਣ ਆਪਾਂ ਭਜਾ ਕੇ ਵਿਖਾਵਾਂਗੇ, ਟਰੈਕਟਰ ਪੂਰਾ ਭਜਦਾ ਵਿਖਾਵਾਂਗੇ ਤੁਹਾਨੂੰ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸੱਜਣ ਦੀ ਮਿਹਨਤ ਨੂੰ ਸਲਾਮ ਆ। ਕੰਗਸਰਾਜ ਯੂਟਿਊਬਰ ਆ ਜੀ, YouTube channel ਤੇ ਤੁਸੀਂ ਸਰਚ ਕਰ ਲੈਣਾ ਕੰਗਸਰਾਜ। ਲਓ ਜੀ, ਉੱਡਦਾ ਜਾਂਦਾ ਟਰੈਕਟਰ, ਉੱਡਦਾ ਜਾਂਦਾ ਵੇਖੋ ਤੁਸੀਂ। ਚਾਲੀ ਐਚ ਪੀ ਦਾ ਟਰੈਕਟਰ ਚਲਾ ਕੇ ਵਿਖਾਤਾ ਬਾਈ ਨੇ। ਦੇਖੋ ਤੁਸੀਂ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ। Thank you, ਰੱਬ ਰਾਖਾ।